ਖੁਸ਼ਵੰਤ ਸਿੰਘ ਦੇ ਨਾਵਲ ਰੰਨਾ ਵਿੱਚ ਧੰਨਾ ਦਾ ਤੀਜਾ ਭਾਗ, ਮੋਹਨ ਕੁਮਾਰ ਦੇ ਆਖਰੀ ਦਿਨ, ਅੰਕ 24, ਘਾਤਕ ਬੀਮਾਰੀ। ਬੰਬਈ ਤੋਂ ਵਾਪਸ ਪਰਤਣ ਦੇ 6 ਕੁ ਮਹੀਨੇ ਤੋਂ ਬਾਅਦ ਮੋਹਨ ਦੀ ਸਿਹਤ ਖਰਾਬ ਹੋਣ ਲੱਗੀ। ਉਦੋਂ ਤੱਕ ਉਹ ਕਦੇ ਇੱਕ ਦਿਨ ਵੀ ਬਿਮਾਰ ਨਹੀਂ ਸੀ ਹੋਇਆ। ਹਰ ਰੋਜ਼ ਸੂਰਜ ਨਮਸਕਾਰ ਕਰਨ ਕਰਕੇ ਉਸ ਦਾ ਪੇਟ ਸਾਫ਼ ਰਹਿੰਦਾ ਸੀ। ਉਸ ਨੂੰ ਪਤਾ ਸੀ ਕਿ ਕਬਜ਼ ਹੀ ਸਾਰੀਆਂ ਬਿਮਾਰੀਆਂ ਦੀ ਜੜ੍ਹ ਹੈ। ਉਸ ਨੂੰ ਕਦੇ ਠੰਡ ਵੀ ਨਹੀਂ ਸੀ ਲੱਗੀ ਅਤੇ ਜੇਕਰ ਲੱਗਦੀ ਵੀ ਸੀ ਤਾਂ 2 ਦਿਨ ਵਿੱਚ ਠੀਕ ਹੋ ਜਾਂਦੀ ਸੀ। ਉਸ ਨੂੰ ਐਨਕਾਂ ਦੀ ਵੀ ਲੋੜ ਨਹੀਂ ਸੀ ਪੈਂਦੀ। ਉਹਦੀ ਨਜ਼ਰ ਬਿਲਕੁਲ ਠੀਕ ਠਾਕ ਸੀ। ਉਸ ਨੂੰ ਸੁਣਦਾ ਵੀ ਬਿਲਕੁਲ ਠੀਕ ਸੀ। ਉਹਦੇ 32 ਦੇ 32 ਦੰਦ ਇੱਕਦਮ ਠੀਕ ਸਨ। 6 ਮਹੀਨਿਆਂ ਵਿੱਚ ਇੱਕ ਵਾਰ ਉਹ ਦੰਦਾਂ ਦੇ ਡਾਕਟਰ ਕੋਲ ਜਾਂਦਾ ਸੀ ਤਾਂ ਕਿ ਦੰਦਾਂ ਦੀ ਜਾਂਚ ਪੜਤਾਲ ਕਰਵਾ ਸਕੇ। ਮਲੇਰੀਆ, ਡੇਂਗੂ, ਟਾਈਫਾਇਡ, ਹੈਜ਼ਾ ਵਰਗੇ ਜਿਹੜੇ ਬੁਖਾਰ ਦਿੱਲੀ ਵਿੱਚ ਅਕਸਰ ਹੋ ਜਾਂਦੇ ਸਨ, ਉਹਨਾਂ ਤੋਂ ਸਦਾ ਬਚਿਆ ਰਿਹਾ ਸੀ। ਨਾ ਕਦੇ ਖਾਂਸੀ ਹੋਈ ਅਤੇ ਨਾ ਕਦੇ ਸਾਹ ਦੀ ਸਮੱਸਿਆ। ਕੋਈ ਬਿਮਾਰੀ ਨਹੀਂ ਸੀ। ਉਹ ਕਦੇ ਹਸਪਤਾਲ ਨਹੀਂ ਸੀ ਗਿਆ। ਜੇ ਕਦੇ ਗਿਆ ਤਾਂ ਬਿਮਾਰ ਦੋਸਤਾਂ ਦਾ ਪਤਾ ਕਰਨ ਲਈ ਹੀ ਗਿਆ ਸੀ। ਉਸ ਦੀ ਸਿਹਤ ਦੇ ਖਰਾਬ ਹੋਣ ਨਾਲ ਉਹ ਪਰੇਸ਼ਾਨ ਹੋ ਗਿਆ ਸੀ। ਸਭ ਤੋਂ ਪਹਿਲਾਂ ਖਰਾਬੀ ਉਹਦੇ ਪੇਟ ਵਿੱਚ ਹੋਈ। ਉਹਨੂੰ ਲੱਗਿਆ ਕਿ 1-2 ਦਿਨ ਵਿੱਚ ਠੀਕ ਹੋ ਜਾਵੇਗੀ, ਪਰ ਇਹ ਜਾਰੀ ਰਹੀ। ਉਹਨੇ ਈਸਬਗੋਲ ਲੈ ਕੇ ਪੇਟ ਨੂੰ ਠੀਕ ਕਰਨਾ ਚਾਹਿਆ। ਈਸਬਗੋਲ ਬਾਰੇ ਕਿਹਾ ਜਾਂਦਾ ਹੈ ਕਿ ਇਹ ਕਬਜ਼ ਨੂੰ ਵੀ ਠੀਕ ਕਰਦੀ ਹੈ ਤੇ ਟੱਟੀਆਂ ਨੂੰ ਵੀ ਕੰਟਰੋਲ ਕਰਦੀ ਹੈ। ਇਸ ਨਾਲ ਉਹਨੂੰ ਕੋਈ ਲਾਭ ਨਾ ਹੋਇਆ ਤਾਂ ਉਹਨੇ ਐਲੋਪੈਥੀ ਦਵਾਈਆਂ ਲਈਆਂ। ਦਸਤ ਤਾਂ ਠੀਕ ਹੋ ਗਏ, ਪਰ ਕੁਝ ਦਿਨਾਂ ਤੱਕ ਹੀ ਠੀਕ ਹੋਏ। ਇਸ ਤੋਂ ਬਾਅਦ ਫਿਰ ਉਹਨੂੰ ਦਿਨ ਵਿੱਚ 6 ਤੋਂ 7 ਵਾਰ ਦਸਤ ਆਉਣੇ ਸ਼ੁਰੂ ਹੋ ਗਏ। ਉਹਦਾ ਭਾਰ ਤੇਜ਼ੀ ਨਾਲ ਘਟਣ ਲੱਗਿਆ। ਉਸਨੇ ਸੋਚਿਆ ਕਿ ਉਹਨੇ ਕੋਈ ਗਲਤ ਮਲਤ ਚੀਜ਼ ਖਾ ਲਈ ਹੈ ਜਾਂ ਉਹਦੀਆਂ ਅੰਤੜੀਆਂ ਵਿੱਚ ਕੋਈ ਗੜਬੜ ਹੋ ਗਈ ਹੈ। ਉਸਨੇ ਐਲੋਪੈਥੀ ਦਵਾਈਆਂ ਜਾਰੀ ਰੱਖੀਆਂ ਤੇ ਕਰੀਬ 2 ਹਫ਼ਤਿਆਂ ਬਾਅਦ ਉਹਨੂੰ ਲੱਗਿਆ ਕਿ ਉਹ ਠੀਕ ਹੋ ਗਿਆ। ਪਰ ਇਹ ਰਾਹਤ ਥੋੜ੍ਹੇ ਚਿਰ ਦੀ ਸੀ। ਦਸਤਾਂ ਤੋਂ ਬਾਅਦ ਬੁਖਾਰ ਹੋ ਗਿਆ। ਕਿਉਂਕਿ ਇਸ ਤੋਂ ਪਹਿਲਾਂ ਕਦੇ ਉਸ ਨੂੰ ਬੁਖਾਰ ਨਹੀਂ ਸੀ ਹੋਇਆ, ਇਸ ਲਈ ਘਰ ਵਿੱਚ ਥਰਮਾਮੀਟਰ ਵੀ ਨਹੀਂ ਸੀ ਜਿਸ ਤੋਂ ਪਤਾ ਲੱਗ ਸਕੇ ਕਿ ਬੁਖਾਰ ਕਿੰਨਾ ਹੋਇਆ। ਇੱਕ ਦਿਨ ਦਫ਼ਤਰ ਵਿੱਚ ਵਿਮਲਾ ਸ਼ਰਮਾ ਕਹਿਣ ਲੱਗੀ, ਮਿਸਟਰ ਕੁਮਾਰ, ਤੁਹਾਡੀ ਸਿਹਤ ਠੀਕ ਨਹੀਂ ਲੱਗਦੀ, ਤੁਹਾਡਾ ਚਿਹਰਾ ਸੁੱਜਿਆ ਪਿਆ ਹੈ। ਉਹਨੇ ਆਪਣੇ ਹੱਥ ਦੀ ਤਲੀ ਮੋਹਨ ਦੇ ਮੱਥੇ ਤੇ ਰੱਖੀ ਤੇ ਕਹਿਣ ਲੱਗੀ, ਇਹ ਗਰਮ ਲੱਗਦਾ, ਤੁਹਾਨੂੰ ਸਖਤ ਬੁਖਾਰ ਹੈ, ਡਾਕਟਰ ਬੁਲਾਵਾਂ? ਉਹਨੇ ਨਾਂਹ ਵਿੱਚ ਸਿਰ ਹਿਲਾਇਆ, ਨਹੀਂ, ਥਰਮਾਮੀਟਰ ਮੰਗਵਾ। ਉਹ ਨਹਿਰੂ ਪਲੇਸ ਵਿੱਚ ਕੈਮਿਸਟ ਦੀ ਦੁਕਾਨ ਤੇ ਗਈ ਤੇ ਥਰਮਾਮੀਟਰ ਲਿਆਈ। ਇਸ ਨੂੰ ਉਹਨੇ ਟੂਟੀ ਦੇ ਪਾਣੀ ਹੇਠ ਧੋਤਾ। ਇਸ ਨੂੰ ਹਿਲਾ ਕੇ ਦੇਖਿਆ ਤੇ ਮੋਹਨ ਦੇ ਮੂੰਹ ਵਿੱਚ ਪਾ ਦਿੱਤਾ। ਇੰਨੇ ਸਮੇਂ ਤੱਕ ਉਹ ਘੜੀ ਵੱਲ ਦੇਖਦੀ ਰਹੀ ਤੇ 2 ਮਿੰਟਾਂ ਬਾਅਦ ਥਰਮਾਮੀਟਰ ਨੂੰ ਮੋਹਨ ਦੇ ਮੂੰਹ ਵਿੱਚੋਂ ਕੱਢ ਲਿਆ। ਫਿਰ ਉਹ ਚਿੰਤਾ ਭਰੇ ਲਹਿਜੇ ਵਿੱਚ ਬੋਲੀ, 102.5, ਤੁਹਾਨੂੰ ਦਫ਼ਤਰ ਵਿੱਚ ਨਹੀਂ ਸੀ, ਸਗੋਂ ਬਿਸਤਰੇ ਵਿੱਚ ਹੋਣਾ ਚਾਹੀਦਾ ਹੈ। ਇੱਕਦਮ ਡਾਕਟਰ ਦੀ ਸਲਾਹ ਲੈਣੀ ਚਾਹੀਦੀ ਹੈ। ਉਹਨੇ ਬਿਮਲਾ ਸ਼ਰਮਾ ਦੀ ਸਲਾਹ ਮੰਨੀ ਤੇ ਘਰ ਚਲਾ ਗਿਆ। ਘਰ ਜਾ ਕੇ ਉਹਨੇ ਐਸਪਰੀਨ ਦੀਆਂ 2 ਗੋਲੀਆਂ ਲਈਆਂ, ਜਿਹੜੀਆਂ ਉਹ ਸ਼ਰਾਬ ਦਾ ਨਸ਼ਾ ਲਾਹੁਣ ਲਈ ਵਰਤਿਆ ਕਰਦਾ ਸੀ। ਫਿਰ ਉਹਨੇ ਗਰਮ ਚਾਹ ਦੇ 2 ਕੱਪ ਪੀਤੇ ਤੇ ਬਿਸਤਰੇ ਵਿੱਚ ਲੰਮਾ ਪੈ ਗਿਆ। ਉਸ ਨੂੰ ਜ਼ੋਰਦਾਰ ਪਸੀਨਾ ਆਇਆ, ਬੁਖਾਰ ਉਤਰ ਗਿਆ। ਉਸਨੇ ਰੋਜ਼ ਵਾਂਗ ਸ਼ਰਾਬ ਪੀਤੀ, ਪਰ ਉਸ ਨੂੰ ਇਹਦਾ ਸਵਾਦ ਪਸੰਦ ਨਾ ਆਇਆ। ਫਿਰ ਉਹਨੇ ਟਮਾਟਰ ਦਾ ਸੂਪ ਤੇ ਟੋਸਟ ਲਏ। ਖਾਣਾ ਵੀ ਸਵਾਦ ਨਹੀਂ ਸੀ ਲੱਗ ਰਿਹਾ। ਉਹਦੇ ਨੌਕਰ ਚਿੰਤਤ ਸਨ। ਰਸੋਈਆ ਕਹਿਣ ਲੱਗਾ, ਸਾਹਿਬ, ਤੁਹਾਡੀ ਸਿਹਤ ਠੀਕ ਨਹੀਂ ਹੈ। ਸਾਡੇ ਵਿੱਚੋਂ ਇੱਕ ਜਣਾ ਬੰਗਲੇ ਵਿੱਚ ਰਹਿ ਪਵੇਗਾ ਤਾਂ ਕਿ ਰਾਤ ਨੂੰ ਲੋੜ ਪੈਣ ਤੇ ਤੁਹਾਡੇ ਕੋਲ ਰਹੇ। ਐਸੀ ਹਾਲਤ ਵਿੱਚ ਅਸੀਂ ਤੁਹਾਨੂੰ ਇਕੱਲਿਆਂ ਨਹੀਂ ਛੱਡ ਸਕਦੇ। ਮੋਹਨ ਨੇ ਸਿਰ ਹਿਲਾ ਦਿੱਤਾ। ਸੌਣ ਤੋਂ ਪਹਿਲਾਂ ਉਸਨੇ ਐਸਪਰੀਨ ਦੀਆਂ ਦੋ ਹੋਰ ਗੋਲੀਆਂ ਲਈਆਂ। ਉਹਨੇ ਸੋਚਿਆ ਕਿ ਇਹਨਾਂ ਨਾਲ ਉਸ ਨੂੰ ਨੀਂਦ ਆ ਜਾਵੇਗੀ ਤੇ ਬੁਖਾਰ ਲਹਿ ਜਾਵੇਗਾ। ਬੁਖਾਰ ਤਾਂ ਲਹਿ ਗਿਆ, ਪਰ ਖਾਂਸੀ ਹੋ ਗਈ। ਐਸੀ ਸੁੱਕੀ ਖਾਂਸੀ ਜਿਸ ਨਾਲ ਉਹਦੇ ਢਿੱਡ ਵਿੱਚ ਦਰਦ ਹੁੰਦੀ ਸੀ। ਸਵੇਰ ਵੇਲੇ ਬੁਖਾਰ ਫਿਰ ਹੋ ਗਿਆ। ਉਹਨੇ ਆਪਣਾ ਤਾਪ ਦੇਖਿਆ, ਇਹ 100 ਡਿਗਰੀ ਸੀ। ਉਹਨੇ ਸੋਚਿਆ ਕਿ ਦਿਨੇ ਇਹ ਖਤਮ ਹੋ ਜਾਵੇਗਾ। ਇਸੇ ਤਰ੍ਹਾਂ ਹੀ ਹੋਇਆ। ਸਦਾ ਧਿਆਨ ਰੱਖਣ ਵਾਲੀ ਮਾਤਰੀ ਭਾਵ ਵਾਲੀ ਬਿਮਲਾ ਸ਼ਰਮਾ 11 ਵਜੇ ਉਹਦਾ ਪਤਾ ਕਰਨ ਆਈ। ਉਹਨੇ ਮੱਥੇ ਤੇ ਹੱਥ ਰੱਖਿਆ ਤੇ ਕਹਿਣ ਲੱਗੀ, ਤੁਹਾਨੂੰ ਹਾਲੇ ਵੀ ਤੇਜ਼ ਬੁਖਾਰ ਹੈ, 102.5, ਕੱਲ੍ਹ ਜਿੰਨਾ ਹੀ। ਮਿਸਟਰ ਕੁਮਾਰ, ਜੇ ਤੁਸੀਂ ਡਾਕਟਰ ਨਹੀਂ ਸੱਦਣਾ ਤਾਂ ਮੈਂ ਸੱਦਾਂਗੀ। ਉਹਨੇ ਗੱਲ ਪੂਰੇ ਅਧਿਕਾਰ ਨਾਲ ਕਹੀ। ਮੈਂ ਕਿਸੇ ਡਾਕਟਰ ਨੂੰ ਨਹੀਂ ਜਾਣਦਾ, ਮੈਨੂੰ ਕਿਸੇ ਦੀ ਲੋੜ ਹੀ ਨਹੀਂ ਪਈ। ਦਫ਼ਤਰ ਵਿੱਚ ਕੰਮ ਕਿਵੇਂ ਚੱਲ ਰਿਹਾ ਹੈ? ਮਿਸਟਰ ਕੁਮਾਰ, ਦਫ਼ਤਰ ਦਾ ਖਿਆਲ ਆਪਣੇ ਮਨ ਵਿੱਚੋਂ ਕੱਢ ਦਿਓ। ਮੈਂ ਦਫ਼ਤਰ ਦੀ ਦੇਖਭਾਲ ਕਰ ਸਕਦੀ ਹਾਂ। ਮੈਨੂੰ ਚਿੱਠੀਆਂ ਤੇ ਚੈੱਕਾਂ ਤੇ ਤੁਹਾਡੇ ਦਸਤਖਤ ਚਾਹੀਦੇ ਨੇ। ਜੇ ਤੁਹਾਨੂੰ ਕਿਸੇ ਡਾਕਟਰ ਦਾ ਨਹੀਂ ਪਤਾ ਤਾਂ ਮੇਰੀ ਇੱਕ ਸਲਾਹ ਹੈ ਕਿ ਡਾਕਟਰ ਮਲਹੋਤਰਾ ਨੂੰ ਸੱਦੋ। ਉਹ ਨੌਜਵਾਨ ਡਾਕਟਰ ਹੈ ਤੇ ਵਾਸ਼ਿੰਗਟਨ ਵਿੱਚ ਉਹਦੀ ਪ੍ਰੈਕਟਿਸ ਚੰਗੀ ਚੱਲਦੀ ਰਹੀ ਹੈ। ਉਹ ਦਿੱਲੀ ਆ ਗਿਆ ਅਤੇ ਇੱਥੇ ਉਸਨੇ ਇੱਕ ਬੜਾ ਚੰਗਾ ਹਸਪਤਾਲ ਖੋਲ੍ਹਿਆ ਹੈ। ਇਸ ਵਿੱਚ ਨਵੀਆਂ-ਨਵੀਆਂ ਮਸ਼ੀਨਾਂ ਵੀ ਹਨ ਤੇ ਨਾਲ-ਨਾਲ ਬਹੁਤ ਯੋਗ ਡਾਕਟਰ ਵੀ ਹਨ। ਉਸ ਦੀ ਸਲਾਹ ਲਓ, ਤੁਹਾਨੂੰ ਦੇਰ ਨਹੀਂ ਕਰਨੀ ਚਾਹੀਦੀ। ਉਸ ਨੂੰ ਟੈਲੀਫੋਨ ਕਰੋ। ਬਿਮਲਾ ਨੇ ਟੈਲੀਫੋਨ ਡਾਇਰੈਕਟਰੀ ਦੇਖੀ ਤੇ ਕੁਝ ਦੇਰ ਬਾਅਦ ਮਲਹੋਤਰਾ ਨੂੰ ਟੈਲੀਫੋਨ ਮਿਲਾਇਆ। ਕੁਮਾਰ ਨੇ ਉਹਨੂੰ ਪੁੱਛਿਆ ਕਿ ਕੀ ਉਹ ਮਰੀਜ਼ਾਂ ਨੂੰ ਘਰ ਦੇਖਣ ਜਾਂਦਾ ਹੈ? ਡਾਕਟਰ ਕਹਿਣ ਲੱਗਾ, ਆਮ ਤੌਰ ਤੇ ਨਹੀਂ। ਮੈਂ ਮਰੀਜ਼ਾਂ ਨੂੰ ਆਪਣੇ ਕਲੀਨਿਕ ਵਿੱਚ ਦੇਖਣਾ ਪਸੰਦ ਕਰਦਾ, ਜਿੱਥੇ ਅਸੀਂ ਉਹਨਾਂ ਦੇ ਟੈਸਟ ਕਰ ਸਕਦੇ ਹਾਂ। ਪਰ ਜੇ ਤੁਸੀਂ ਇੰਨੇ ਬਿਮਾਰ ਹੋ ਕਿ ਆ ਨਹੀਂ ਸਕਦੇ ਤਾਂ ਮੈਂ ਤੁਹਾਨੂੰ ਦੇਖਣ ਆ ਜਾਵਾਂਗਾ। ਗੋਲਫ ਖੇਡਣ ਤੋਂ ਬਾਅਦ ਸ਼ਾਮ 6 ਵਜੇ ਤੋਂ ਬਾਅਦ ਮੈਂ ਕਦੇ ਵੀ ਆ ਸਕਦਾ। ਅੱਛਾ, ਤਾਂ ਤੁਸੀਂ ਵੀ ਗੋਲਫ ਕਲੱਬ ਦੇ ਮੈਂਬਰ ਹੋ? ਮੈਂ ਵੀ ਮੈਂਬਰ ਹਾਂ। ਮੈਂ ਬਹੁਤਾ ਨਹੀਂ ਖੇਡ ਸਕਦਾ, ਪਰ ਹੋ ਸਕਦਾ ਅਸੀਂ ਕਲੱਬ ਦੀ ਬਾਰ ਵਿੱਚ ਇੱਕ ਦੂਜੇ ਨੂੰ ਮਿਲੇ ਹੋਈਏ। ਮੋਹਨ ਨੇ ਸੋਚਿਆ ਕਿ ਇਸ ਨਾਲ ਡਾਕਟਰ ਨੂੰ ਲੱਗੇਗਾ ਕਿ ਉਹ ਕੋਈ ਐਰਾ ਗੈਰਾ ਨਹੀਂ ਹੈ, ਸਗੋਂ ਦਿੱਲੀ ਦਾ ਮਸ਼ਹੂਰ ਵਿਅਕਤੀ ਹੈ। ਡਾਕਟਰ ਮਲਹੋਤਰਾ ਨੇ 6:30 ਵਜੇ ਆਉਣਾ ਪ੍ਰਵਾਨ ਕਰ ਲਿਆ। ਬਿਮਲਾ ਨੇ ਪੁੱਛਿਆ ਕਿ ਕੀ ਉਹ ਉਸ ਮੌਕੇ ਹਾਜ਼ਰ ਰਹੇ? ਉਸ ਜਵਾਬ ਦਿੱਤਾ, ਬਿਲਕੁਲ। ਜੇ ਤੂੰ ਜਾਣਨਾ ਚਾਹੁੰਦੀ ਹੈ ਕਿ ਮੇਰੇ ਅੰਦਰ ਕੀ ਕੁਝ ਭਰਿਆ ਪਿਆ ਤਾਂ ਜ਼ਰੂਰ ਹਾਜ਼ਰ ਰਹੀਂ। ਬਿਮਲਾ 6 ਵਜੇ ਵਾਪਸ ਆ ਗਈ। ਡਾਕਟਰ ਮਲਹੋਤਰਾ ਅੱਧੇ ਘੰਟੇ ਬਾਅਦ ਆਇਆ ਤੇ ਬਿਮਲਾ ਉਸ ਨੂੰ ਲੈ ਕੇ ਅੰਦਰ ਆਈ। ਉਸ ਡਾਕਟਰ ਨੂੰ ਕਿਹਾ, ਮੈਂ ਮਿਸਟਰ ਕੁਮਾਰ ਦੀ ਸੈਕਟਰੀ ਹਾਂ। ਸ਼੍ਰੀਮਤੀ ਕੁਮਾਰ ਆਪਣੇ ਮਾਪਿਆਂ ਕੋਲ ਰਹਿੰਦੀ ਹੈ ਤੇ ਮਿਸਟਰ ਕੁਮਾਰ ਦੀ ਦੇਖਭਾਲ ਲਈ ਸਿਰਫ ਦੋ ਨੌਕਰ ਅਤੇ ਉਹਨਾਂ ਦਾ ਡਰਾਈਵਰ ਹੀ ਹਨ। ਡਾਕਟਰ ਚੁਸਤ ਨੌਜਵਾਨ ਆਦਮੀ ਸੀ ਜਿਹੜਾ ਅਮਰੀਕੀ ਤਰਜ਼ ਦੀ ਅੰਗਰੇਜ਼ੀ ਬੋਲਦਾ ਸੀ। ਉਹਨੂੰ ਪ੍ਰਭਾਵਿਤ ਕਰਨ ਲਈ ਕੁਮਾਰ ਨੇ ਉਹਨੂੰ ਦੱਸਿਆ ਕਿ ਉਹ ਨਾ ਸਿਰਫ ਪ੍ਰਿੰਸਟਨ ਯੂਨੀਵਰਸਿਟੀ ਤੋਂ ਪੜ੍ਹਿਆ, ਸਗੋਂ ਜਾਰਜ ਟਾਊਨ ਯੂਨੀਵਰਸਿਟੀ ਵਿੱਚ ਪੜ੍ਹਾਉਂਦਾ ਵੀ ਰਿਹਾ। ਡਾਕਟਰ ਦੀ ਜਵਾਨੀ ਦੀ ਪ੍ਰਸ਼ੰਸਾ ਕਰਦੇ ਹੋਏ ਉਸ ਨਾਲ ਇਹ ਵੀ ਕਿਹਾ, ਤੁਸੀਂ ਤਾਂ ਉਸ ਵੇਲੇ ਹਾਲੇ ਬਚਪਨ ਵਿੱਚ ਹੀ ਹੋਵੋਗੇ। ਡਾਕਟਰ ਨੇ ਮੋਹਨ ਦੇ ਬਿਸਤਰੇ ਕੋਲ ਕੁਰਸੀ ਖਿੱਚਦੇ ਹੋਏ ਜਵਾਬ ਦਿੱਤਾ, ਤੁਸੀਂ ਆਪਣੀ ਉਮਰ ਨਾਲੋਂ ਕਿਤੇ ਨੌਜਵਾਨ ਦਿਖਾਈ ਦਿੰਦੇ ਹੋ।
ਲਿਆਓ, ਆਪਣੀ ਮੈਡੀਕਲ ਹਿਸਟਰੀ ਦੱਸੋ। ਮੋਹਨ ਦਾ ਜਵਾਬ ਸੀ, ਬਿਲਕੁਲ ਖਾਲੀ। ਇਸ ਤੋਂ ਪਹਿਲਾਂ ਜ਼ਿੰਦਗੀ ਵਿੱਚ ਮੈਨੂੰ ਕਦੇ ਬੁਖਾਰ ਨਹੀਂ ਹੋਇਆ। ਪਿਛਲੇ ਮਹੀਨੇ ਮੈਨੂੰ ਦਸਤ ਲੱਗੇ ਸਨ, ਫਿਰ ਬੁਖਾਰ ਹੋਇਆ ਤੇ ਹੁਣ ਸੁੱਕੀ ਖਾਂਸੀ। ਡਾਕਟਰ ਨੇ ਕੁਮਾਰ ਦਾ ਤਾਪ ਦੇਖਿਆ, ਫਿਰ ਉਸ ਦੀ ਨਬਜ਼ ਦੇਖੀ ਤੇ ਛਾਤੀ ਦੀ ਜਾਂਚ ਕੀਤੀ। ਉਸ ਉਹਦੇ ਪੇਟ ਅਤੇ ਨਲਾਂ ਤੇ ਹੱਥ ਮਾਰਿਆ ਤੇ ਉਸ ਦੀ ਜੀਭ ਅਤੇ ਅੱਖਾਂ ਦੇਖੀਆਂ। ਫਿਰ ਉਹ ਕਹਿਣ ਲੱਗਿਆ, ਮਿਸਟਰ ਕੁਮਾਰ, ਮੇਰਾ ਵਿਚਾਰ ਹੈ ਕਿ ਤੁਹਾਡੀ ਆਪਣੇ ਕਲੀਨਿਕ ਵਿੱਚ ਪੂਰੀ ਜਾਂਚ ਪੜਤਾਲ ਕਰਾਂ। ਸਾਰੀ ਸਵੇਰ ਇਸ ਵਿੱਚ ਲੱਗ ਜਾਵੇਗੀ। ਇਸ ਨਾਲ ਸਾਨੂੰ ਪਤਾ ਲੱਗ ਜਾਵੇਗਾ ਕਿ ਤੁਹਾਡੇ ਅੰਦਰ ਕੀ ਨੁਕਸ ਹੈ। ਤੁਸੀਂ ਕਦੋਂ ਆ ਸਕਦੇ ਹੋ? ਜੇ ਤੁਸੀਂ ਚਾਹੋ ਤਾਂ ਮੈਂ ਤੁਹਾਨੂੰ ਲੈਣ ਲਈ ਐਂਬੂਲੈਂਸ ਭੇਜ ਸਕਦਾ। ਮੋਹਨ ਨੇ ਮੁਸਕਰਾਉਂਦੇ ਹੋਏ ਕਿਹਾ, ਮੈਂ ਹਾਲੇ ਵੀ ਸਿੱਧਾ ਤੁਰ ਸਕਦਾ। ਮੈਂ ਆਪਣੀ ਕਾਰ ਵਿੱਚ ਆਵਾਂਗਾ ਕੱਲ੍ਹ ਸਵੇਰੇ 9 ਵਜੇ। 9 ਵਜੇ ਠੀਕ ਰਹੇਗਾ। ਮੈਂ ਤੁਹਾਡੀ ਉਡੀਕ ਕਰਾਂਗਾ। ਜਦੋਂ ਡਾਕਟਰ ਨੇ ਰਵਾਨਾ ਹੋਣ ਲਈ ਹੱਥ ਮਿਲਾਉਣਾ ਚਾਹਿਆ ਤਾਂ ਮੋਹਨ ਨੇ ਪੁੱਛਿਆ, ਡਾਕਟਰ ਸਾਹਿਬ, ਤੁਹਾਡੀ ਫੀਸ? ਉਹਦੇ ਬਾਰੇ ਚਿੰਤਾ ਨਾ ਕਰੋ, ਸਾਰੇ ਟੈਸਟ ਕਰਨ ਤੋਂ ਬਾਅਦ ਮੈਂ ਤੁਹਾਡਾ ਇਕੱਠਾ ਹੀ ਬਿੱਲ ਭੇਜ ਦਿਆਂਗਾ। ਕੱਲ੍ਹ ਮਿਲਦੇ ਹਾਂ, ਖੁਸ਼ ਰਹੋ। ਬਿਮਲਾ ਸ਼ਰਮਾ ਡਾਕਟਰ ਨੂੰ ਉਹਦੀ ਕਾਰ ਤੱਕ ਛੱਡਣ ਗਈ। ਉਹ ਸ਼ੁਭ ਰਾਤਰੀ ਕਹਿਣ ਲਈ ਵਾਪਸ ਆਈ। ਇੱਕ ਵਾਰ ਫਿਰ ਉਹਨੇ ਉਹਦੇ ਮੱਥੇ 'ਤੇ ਆਪਣਾ ਹੱਥ ਰੱਖਿਆ, ਫਿਰ ਮੱਥੇ ਨੂੰ ਚੁੰਮਿਆ ਤੇ ਕਹਿਣ ਲੱਗੀ, ਛੇਤੀ ਠੀਕ ਹੋਵੋ। ਫਿਰ ਉਹ ਉਸ ਦੇ ਦੋ ਨੌਕਰਾਂ ਤੇ ਜੀਵਨ ਰਾਮ ਵੱਲ ਮੁੜ ਕੇ ਕਹਿਣ ਲੱਗੀ, ਸਾਹਿਬ ਦਾ ਧਿਆਨ ਰੱਖੋ, ਇਹ ਬੜੇ ਕੀਮਤੀ ਹਨ। ਜੀਵਨ ਰਾਮ ਨੇ ਤਿੰਨੋਂ ਦੀ ਤਰਫੋਂ ਜਵਾਬ ਦਿੱਤਾ, ਉਹ ਸਾਡੇ ਮਾਈ ਬਾਪ ਹਨ ਮੇਮ ਸਾਹਿਬ, ਸਾਡੇ ਅੰਨਦਾਤਾ, ਸਾਡੀਆਂ ਉਮਰਾਂ ਵੀ ਪਰਮਾਤਮਾ ਇਹਨਾਂ ਨੂੰ ਦੇਵੇ। ਕੁਮਾਰ ਇਸ ਗੱਲ ਤੇ ਭਾਵੁਕ ਹੋ ਗਿਆ। ਅਗਲੀ ਸਵੇਰ ਤਿੰਨੇ ਨੌਕਰ ਉਸ ਦੇ ਨਾਲ ਹੀ ਡਾਕਟਰ ਮਲਹੋਤਰਾ ਦੇ ਹਸਪਤਾਲ ਗਏ। ਉਹਨਾਂ ਨੂੰ ਬਾਹਰ ਹੀ ਰਹਿਣ ਲਈ ਕਿਹਾ ਗਿਆ। ਕੁਮਾਰ ਨੂੰ ਡਾਕਟਰਾਂ ਤੇ ਨਰਸਾਂ ਅੰਦਰ ਲੈ ਗਈਆਂ। ਸਭ ਤੋਂ ਪਹਿਲਾਂ ਉਹਦੀ ਉਮਰ, ਮਾਪਿਆਂ, ਸ਼ਾਦੀ, ਬੱਚਿਆਂ ਤੇ ਬਿਮਾਰੀਆਂ ਬਾਰੇ ਇੱਕ ਲੰਮਾ ਫਾਰਮ ਭਰਿਆ ਗਿਆ। ਬਿਮਾਰੀਆਂ ਬਾਰੇ ਆਖਰੀ ਕਾਲਮ ਵਿੱਚ ਉਸਨੇ ਲਿਖਿਆ ਕਿ 2 ਮਹੀਨੇ ਤੋਂ ਪਹਿਲਾਂ ਤੱਕ ਉਹਨੂੰ ਕੋਈ ਬਿਮਾਰੀ ਨਹੀਂ ਸੀ। ਉਸ ਤੋਂ ਬਾਅਦ ਉਹਦੇ ਕਈ ਟੈਸਟ ਕੀਤੇ ਗਏ। ਅੱਖਾਂ, ਕੰਨ, ਨੱਕ ਅਤੇ ਮੂੰਹ ਦੀ ਜਾਂਚ ਕੀਤੀ ਗਈ, ਉਹਦੇ ਪੱਠਿਆਂ ਦੀ ਜਾਂਚ ਕੀਤੀ ਗਈ, ਫਿਰ ਉਹਦੇ ਸਿਰ ਦਾ ਕੈਟ ਸਕੈਨ ਕੀਤਾ ਗਿਆ ਤੇ ਖੂਨ ਤੇ ਪਿਸ਼ਾਬ ਟੈਸਟ ਕੀਤੇ ਗਏ। ਫਿਰ ਉਹਦੀ ECG ਹੋਈ ਅਤੇ ਹੋਰ ਟੈਸਟ ਕੀਤੇ। ਇਸ ਸਾਰੇ ਕੰਮ ਵਿੱਚ 2 ਘੰਟੇ ਲੱਗ ਗਏ। ਆਖਰਕਾਰ ਉਹ ਡਾਕਟਰ ਮਲਹੋਤਰਾ ਨਾਲ ਬੈਠ ਕੇ ਕੌਫੀ ਦਾ ਕੱਪ ਪੀ ਰਿਹਾ ਸੀ ਤਾਂ ਡਾਕਟਰ ਨੇ ਕਿਹਾ, ਅਜੇ ਤੱਕ ਸਾਨੂੰ ਤੁਹਾਡੇ ਅੰਦਰ ਕੋਈ ਨੁਕਸ ਨਹੀਂ ਲੱਭਿਆ, ਪਰ ਖੂਨ ਅਤੇ ਪਿਸ਼ਾਬ ਦੇ ਟੈਸਟਾਂ ਦੇ ਨਤੀਜੇ ਆਉਣ ਤੋਂ ਬਾਅਦ ਹੀ ਪੱਕੀ ਤਰ੍ਹਾਂ ਕੁਝ ਕਿਹਾ ਜਾ ਸਕਦਾ ਹੈ। ਇਸ ਵਿੱਚ 2 ਜਾਂ 3 ਦਿਨ ਲੱਗ ਸਕਦੇ ਹਨ। ਉਨੀ ਦੇਰ ਆਪਣੇ ਬੁਖਾਰ ਨੂੰ ਕੰਟਰੋਲ ਹੇਠ ਰੱਖੋ, ਐਸਪਰੀਨ ਲੈਂਦੇ ਰਹੋ ਤੇ ਠੰਡੇ ਪਾਣੀ ਦੀਆਂ ਪੱਟੀਆਂ ਕਰਦੇ ਰਹੋ। ਡਾਕਟਰ ਉਹਨੂੰ ਉਹਦੀ ਕਾਰ ਤੱਕ ਛੱਡਣ ਆਇਆ ਤੇ ਕਹਿਣ ਲੱਗਾ, ਮੈਂ 1-2 ਦਿਨਾਂ ਤੱਕ ਤੁਹਾਡੇ ਨਾਲ ਸੰਪਰਕ ਕਰਾਂਗਾ, ਬਹੁਤੀ ਚਿੰਤਾ ਨਹੀਂ ਕਰਨੀ। 3 ਦਿਨ ਮਗਰੋਂ ਡਾਕਟਰ ਨੇ ਟੈਲੀਫੋਨ ਕੀਤਾ ਤੇ ਕਿਹਾ, ਮੈਂ ਸ਼ਾਮ ਨੂੰ ਤੁਹਾਨੂੰ ਦੇਖਣ ਆਵਾਂਗਾ, ਖਬਰੇ ਪੈਗ ਸ਼ੈਗ ਵੀ ਲਈਏ, ਮੈਂ ਤੁਹਾਡੇ ਨਾਲ ਇਕੱਲਿਆਂ ਗੱਲ ਕਰਨੀ ਚਾਹਾਂਗਾ। ਉਹ ਸ਼ਾਮ ਨੂੰ ਗੋਲਫ ਖੇਡਣ ਤੋਂ ਬਾਅਦ ਆਇਆ। ਉਹਦੇ ਹੱਥ ਵਿੱਚ ਕਾਫੀ ਵੱਡੀ ਫਾਈਲ ਸੀ। ਉਹ ਕੁਰਸੀ 'ਤੇ ਬੈਠ ਗਿਆ। ਮੋਹਨ ਨੇ ਗਾਊਨ ਪਾਇਆ ਹੋਇਆ ਸੀ। ਉਹਦਾ ਬੁਖਾਰ ਹਟਿਆ ਨਹੀਂ ਸੀ, ਨਾ ਹੀ ਖਾਂਸੀ ਗਈ ਸੀ। ਸਗੋਂ ਉਹਦੇ ਸਾਰੇ ਸਰੀਰ 'ਤੇ ਲਗਾਤਾਰ ਖੁਜਲੀ ਹੋਣ ਲੱਗ ਪਈ ਸੀ ਅਤੇ ਉਹ ਖੁਜਲੀ ਕਰਦਾ ਰਿਹਾ ਸੀ। ਡਾਕਟਰ ਨੇ ਆਪਣੇ ਲਈ ਸ਼ਰਾਬ ਪਾਈ ਅਤੇ ਇੱਕ ਗਲਾਸ ਉਹਨੇ ਆਪਣੇ ਮਰੀਜ਼ ਨੂੰ ਦਿੱਤਾ। ਉਹ ਸਿੱਧਾ ਹੀ ਅਸਲੀ ਗੱਲ 'ਤੇ ਆ ਗਿਆ। ਮਿਸਟਰ ਕੁਮਾਰ, ਖੂਨ ਤੋਂ ਬਿਨਾਂ ਬਾਕੀ ਦੇ ਸਾਰੇ ਟੈਸਟ ਠੀਕ ਆਏ ਹਨ। ਖੂਨ ਦਾ ਇੱਕ ਟੈਸਟ ਮੈਨੂੰ ਹੋਰ ਕਰਨਾ ਪਵੇਗਾ।
ਮੈਨੂੰ ਲੱਗਦਾ ਕਿ ਸੈਕਸ ਦੇ ਮਾਮਲੇ ਵਿੱਚ ਤੁਸੀਂ ਕਾਫੀ ਸਰਗਰਮ ਰਹੇ ਹੋ, ਠੀਕ ਹੈ ਕਿ ਨਹੀਂ? ਮੋਹਨ ਨੇ ਜਵਾਬ ਦਿੱਤਾ, ਮੈਨੂੰ ਕੋਈ ਸ਼ਿਕਾਇਤ ਨਹੀਂ। ਪ੍ਰਿੰਸਟਨ ਵਿੱਚ ਬਹੁਤ ਸਾਰੀਆਂ ਵਿਆਹੀਆਂ ਤੇ ਕੁਆਰੀਆਂ ਕੁੜੀਆਂ ਮੇਰੀਆਂ ਮਿੱਤਰ ਸਨ, ਕੁਝ ਕੁ ਇੱਥੇ ਵੀ ਸਨ। ਮੈਨੂੰ ਪਤਾ ਲੱਗਾ ਕਿ ਤੁਹਾਡੀ ਸ਼ਾਦੀ ਕੁਝ ਸਾਲ ਪਹਿਲਾਂ ਟੁੱਟ ਗਈ ਸੀ। ਕੀ ਤੁਹਾਡੇ ਹੋਰ ਔਰਤਾਂ ਨਾਲ ਵੀ ਸੰਬੰਧ ਰਹੇ ਹਨ? ਮੋਹਨ ਨੇ ਇਮਾਨਦਾਰੀ ਨਾਲ ਜਵਾਬ ਦਿੱਤਾ, ਹਾਂ, ਕੁਝ ਔਰਤਾਂ ਨਾਲ ਰਹੇ ਹਨ, ਕੁਝ ਔਰਤਾਂ ਨਾਲ ਤਾਂ ਕਾਫੀ ਲੰਮੇ ਸਮੇਂ ਤੱਕ ਵੀ ਰਹੇ। ਪਰ ਤੁਸੀਂ ਇਹ ਸਾਰੀਆਂ ਗੱਲਾਂ ਕਿਉਂ ਪੁੱਛ ਰਹੇ ਹੋ? ਹਾਲਾਂਕਿ ਮੈਨੂੰ ਇਸ ਮਾਮਲੇ ਬਾਰੇ ਗੱਲ ਕਰਨੀ ਬੁਰੀ ਨਹੀਂ ਲੱਗਦੀ। ਮਿਸਟਰ ਕੁਮਾਰ, ਇਹ ਬਹੁਤ ਜ਼ਰੂਰੀ ਹੈ ਕਿ ਮੈਨੂੰ ਇਸ ਸਭ ਕਾਸੇ ਦਾ ਪਤਾ ਹੋਵੇ। ਤੁਸੀਂ ਆਖਰੀ ਵਾਰ ਸੈਕਸ ਕਦੋਂ ਕੀਤਾ ਸੀ? 6 ਮਹੀਨੇ ਪਹਿਲਾਂ ਬੰਬਈ ਦੇ ਇੱਕ ਹੋਟਲ ਵਿੱਚ। ਕੀ ਤੁਸੀਂ ਉਸ ਔਰਤ ਨੂੰ ਜਾਣਦੇ ਸੀ? ਉਹਨੇ ਤਾਂ ਆਪਣਾ ਨਾਂ ਦੱਸਣ ਤੋਂ ਵੀ ਇਨਕਾਰ ਕਰ ਦਿੱਤਾ ਸੀ। ਵਹਿਰਾ ਉਹਨੂੰ ਲੈ ਕੇ ਆਇਆ ਸੀ। ਲੱਗਦਾ ਹੈ ਕਿ ਉਹਨੇ ਕਿਸੇ ਦਲਾਲ ਰਾਹੀਂ ਉਹਨੂੰ ਸੱਦਿਆ ਸੀ, ਪਰ ਉਹ ਬੜੀ ਸਾਫ਼ ਸੁਥਰੀ ਤੇ ਸਿਹਤਮੰਦ ਲੱਗਦੀ ਸੀ। ਡਾਕਟਰ, ਤੁਸੀਂ ਕਹਿਣਾ ਕੀ ਚਾਹੁੰਦੇ ਹੋ? ਮੈਨੂੰ ਕਿਤੇ ਕੋਈ ਗੁਪਤ ਬਿਮਾਰੀ ਤਾਂ ਨਹੀਂ ਹੋ ਗਈ, ਜਿਵੇਂ ਸਿਫਲਿਸ ਜਾਂ ਗਲੇਰੀਆ? ਅੱਜ ਕੱਲ੍ਹ ਦੋਵਾਂ ਦੇ ਇਲਾਜ ਹੋ ਸਕਦੇ ਹਨ। ਮੈਂ ਤੁਹਾਨੂੰ ਸਾਫ਼-ਸਾਫ਼ ਦੱਸਾਂਗਾ ਮਿਸਟਰ ਕੁਮਾਰ ਕਿ ਤੁਹਾਡੇ ਖੂਨ ਦੇ ਟੈਸਟ ਦੱਸਦੇ ਹਨ ਕਿ ਤੁਹਾਡਾ HIV positive ਹੈ। ਜਿਵੇਂ ਮੈਂ ਪਹਿਲਾਂ ਹੀ ਕਿਹਾ ਸੀ, ਇਹਦੇ ਬਾਰੇ ਸ਼ੱਕ ਦੂਰ ਕਰਨ ਲਈ ਮੈਂ ਇੱਕ ਹੋਰ ਸੈਂਪਲ ਲਵਾਂਗਾ। ਮੋਹਨ ਦਾ ਦਿਲ ਬੈਠ ਗਿਆ। ਮੈਨੂੰ ਦੱਸਿਆ ਗਿਆ ਕਿ HIV ਦਾ ਕੋਈ ਇਲਾਜ ਨਹੀਂ। ਮੈਨੂੰ ਕਿੰਨੇ ਦੇਰ ਤੋਂ ਹੈ ਇਹ? ਡਾਕਟਰ ਨੇ ਉਹਨੂੰ ਭਰੋਸਾ ਦਿਵਾਉਣ ਲਈ ਉਹਦੇ ਹੱਥ 'ਤੇ ਹੱਥ ਮਾਰਿਆ ਤੇ ਕਹਿਣ ਲੱਗਿਆ, ਅਸੀਂ HIV ਨੂੰ ਕੰਟਰੋਲ ਕਰ ਸਕਦੇ ਹਾਂ ਤੇ ਕਈ ਸਾਲਾਂ ਤੱਕ ਇਸ ਨੂੰ ਏਡਸ ਬਣਨ ਤੋਂ ਰੋਕ ਸਕਦੇ ਹਾਂ। ਤੁਹਾਨੂੰ ਇਹਦੇ ਬਾਰੇ ਚਿੰਤਾ ਨਹੀਂ ਕਰਨੀ ਚਾਹੀਦੀ। ਤੁਹਾਡੀ ਜ਼ਿੰਦਗੀ ਲੰਮੀ ਹੋਏਗੀ, ਘੱਟੋ ਘੱਟ 10 ਜਾਂ 20 ਸਾਲ ਹੋਰ। ਪਰ ਅੱਜ ਤੋਂ ਬਾਅਦ ਸੈਕਸ ਨਹੀਂ ਕਰਨਾ ਹੋਏਗਾ। ਇਸ ਨਾਲ ਤੁਸੀਂ ਹੋਰਾਂ ਨੂੰ ਵੀ ਬਿਮਾਰੀ ਲਾਓਗੇ। ਜੇ ਤੁਸੀਂ ਕਰਨਾ ਹੋਵੇ ਤਾਂ ਤੁਹਾਨੂੰ ਸੇਫਟੀ ਰੱਖਣੀ ਹੋਏਗੀ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇਸ ਬਾਰੇ ਚਿੰਤਾ ਕਰਨ ਦੀ ਲੋੜ ਨਹੀਂ ਹੈ। ਤੁਹਾਡਾ ਬੁਖਾਰ ਜਾਂਦਾ ਰਹੇਗਾ ਤੇ ਖੁਜਲੀ ਵੀ ਖਤਮ ਹੋ ਜਾਵੇਗੀ। ਜੇ ਵਾਇਰਸ ਕੰਟਰੋਲ ਹੇਠ ਰਹੇ ਤਾਂ ਤੁਹਾਡੀ ਸਿਹਤ ਮੁੜ ਠੀਕ ਹੋ ਜਾਵੇਗੀ। ਮੈਂ ਤੁਹਾਡੀ ਮਦਦ ਕਰਾਂਗਾ। ਡਾਕਟਰ, ਸਭ ਲੋਕਾਂ ਨੂੰ ਪਤਾ ਲੱਗ ਜਾਵੇਗਾ ਕਿ ਮੈਨੂੰ ਏਡਜ਼ ਹੈ। ਲੋਕ ਮੈਥੋਂ ਦੂਰ ਦੂਰ ਰਹਿਣਗੇ। ਮੈਂ ਸੰਸਾਰ ਦਾ ਸਾਹਮਣਾ ਕਿਵੇਂ ਕਰਾਂਗਾ? ਮੇਰੇ ਬੱਚੇ ਮੇਰੇ ਬਾਰੇ ਕੀ ਸੋਚਣਗੇ? ਕਿਸੇ ਨੂੰ ਵੀ ਦੱਸਣ ਦੀ ਲੋੜ ਨਹੀਂ। ਹੁਣ ਤੱਕ ਸਿਰਫ ਮੈਨੂੰ ਪਤਾ ਹੈ ਕਿ ਤੁਸੀਂ HIV case ਹੋ। ਇੱਥੋਂ ਤੱਕ ਕਿ ਮੇਰੇ ਲੈਬੋਰਟਰੀ ਸਟਾਫ ਨੂੰ ਵੀ ਇਹ ਨਹੀਂ ਪਤਾ ਕਿ ਇਹ ਖੂਨ ਕਿਸ ਦਾ ਸੀ ਜਿਸ ਵਿੱਚ ਇਹ ਵਾਇਰਸ ਪਾਇਆ ਗਿਆ। ਮੈਂ ਆਪਣੇ ਮਰੀਜ਼ਾਂ ਦੀਆਂ ਬਿਮਾਰੀਆਂ ਬਾਰੇ ਕਿਸੇ ਨੂੰ ਨਹੀਂ ਦੱਸਦਾ। ਜਿੰਨੀ ਦੇਰ ਤੱਕ ਤੁਸੀਂ ਆਪਣਾ ਮੂੰਹ ਨਹੀਂ ਖੋਲੋਗੇ, ਇਹ ਭੇਦ ਸਾਡੇ ਦੋਵਾਂ ਵਿੱਚ ਹੀ ਰਹੇਗਾ। ਜਿਵੇਂ ਮੈਂ ਪਹਿਲਾਂ ਹੀ ਕਿਹਾ ਕਿ ਇਹਦੇ ਬਾਰੇ ਬਹੁਤੀ ਚਿੰਤਾ ਕਰਨ ਦੀ ਲੋੜ ਨਹੀਂ। ਤੁਹਾਨੂੰ ਇਹਦਾ ਮੁਕਾਬਲਾ ਖੁਸ਼ਦਿਲੀ ਨਾਲ ਅਤੇ ਹੌਸਲੇ ਨਾਲ ਕਰਨਾ ਚਾਹੀਦਾ। ਡਾਕਟਰ ਚਲਾ ਗਿਆ। ਮੋਹਨ ਤੇ ਉਦਾਸੀ ਛਾ ਗਈ। ਕੋਈ ਵੀ ਤਾਂ ਨਹੀਂ ਸੀ ਜਿਸ ਦੇ ਨਾਲ ਉਹ ਗੱਲ ਕਰ ਸਕਦਾ। ਇਹ ਸਭ ਕਾਸੇ ਲਈ ਉਹ ਆਪਣੇ ਆਪ ਨੂੰ ਹੀ ਦੋਸ਼ੀ ਸਮਝਦਾ ਸੀ, ਪਰ ਆਪਣੇ ਆਪ ਨੂੰ ਵੀ ਦੋਸ਼ ਦੇਣ ਨਾਲ ਵੀ ਕੋਈ ਲਾਭ ਨਹੀਂ ਸੀ ਹੁੰਦਾ। ਇਸ ਤੋਂ ਬਿਨਾਂ ਮੋਹਨ ਨੂੰ ਸਵੈ ਤਰਸ ਦੀ ਭਾਵਨਾ ਤੋਂ ਵੀ ਨਫ਼ਰਤ ਸੀ, ਜਿਸ ਕਾਰਨ ਉਹਦੀ ਹਾਲਤ ਹੋਰ ਵੀ ਤਰਸਯੋਗ ਹੋ ਗਈ ਸੀ। ਪਰ ਇਸ ਖਬਰ ਦਾ ਸਦਮਾ ਬਹੁਤ ਵੱਡਾ ਸੀ। ਉਸ ਸ਼ਾਮ ਉਹਨੇ 3 ਨਾਲੋਂ ਵੱਧ ਪੈਗ ਪੀਤੇ, ਥੋੜ੍ਹਾ ਜਿਹਾ ਖਾਣਾ ਖਾਧਾ ਤੇ ਫਿਰ ਸ਼ਰਾਬੀ ਹੋ ਕੇ ਸੌਂ ਗਿਆ।
ਜਿਵੇਂ ਕਿ ਡਾਕਟਰ ਨੇ ਕਿਹਾ ਸੀ, ਬੁਖਾਰ ਜਾਂਦਾ ਰਿਹਾ, ਖਾਂਸੀ ਤੇ ਖੁਜਲੀ ਵੀ ਬੰਦ ਹੋ ਗਈ। ਖੂਨ ਦੇ ਦੂਜੇ ਟੈਸਟ ਤੋਂ ਇਹ ਪੁਸ਼ਟੀ ਹੋ ਗਈ ਕਿ ਉਸ ਨੂੰ HIV ਹੈ। ਇਹਨੂੰ ਕੰਟਰੋਲ ਹੇਠ ਰੱਖਣ ਲਈ ਇਹਦਾ ਬਕਾਇਦਾ ਇਲਾਜ ਕਰਨਾ ਜ਼ਰੂਰੀ ਹੈ। ਬਾਹਰੋਂ ਤਾਂ ਬਿਲਕੁਲ ਠੀਕ ਠਾਕ ਲੱਗਦਾ ਸੀ, ਪਰ ਅੰਦਰੋਂ ਉਹਨੂੰ ਮਹਿਸੂਸ ਹੁੰਦਾ ਸੀ ਕਿ ਉਹ ਖੁਰ ਰਿਹਾ ਹੈ। ਸਿਹਤ ਠੀਕ ਹੋਣ ਤੇ ਉਸਦੇ ਨੌਕਰਾਂ, ਸਟਾਫ ਅਤੇ ਮਿੱਤਰਾਂ ਨੇ ਉਹਨੂੰ ਵਧਾਈਆਂ ਦਿੱਤੀਆਂ। ਜਦੋਂ ਉਹਨਾਂ ਪੁੱਛਿਆ ਕਿ ਉਹਨੂੰ ਕੀ ਖਰਾਬੀ ਸੀ, ਤਾਂ ਉਹ ਗੋਲਮੋਲ ਗੱਲ ਕਰ ਗਿਆ। ਕਿਸੇ ਕਿਸਮ ਦਾ ਵਾਇਰਲ ਬੁਖਾਰ ਸੀ। ਡਾਕਟਰਾਂ ਨੂੰ ਵੀ ਇਹਨਾਂ ਬੁਖਾਰਾਂ ਬਾਰੇ ਬਹੁਤਾ ਕੁਝ ਨਹੀਂ ਪਤਾ। ਇਹ ਆਪਣੇ ਆਪ ਹੁੰਦੇ ਨੇ ਤੇ ਫਿਰ ਹਟ ਜਾਂਦੇ ਨੇ। ਦਿਨ ਰਾਤ ਉਹਨੂੰ ਇਹ ਡਰ ਖਾਈ ਜਾਂਦਾ ਰਹਿੰਦਾ ਕਿ ਉਹ ਬਹੁਤੀ ਡਰਾਉਣੀ ਮੌਤ ਮਰੇਗਾ। ਇਸ ਬਾਰੇ ਸੋਚਦਾ ਹੋਇਆ ਉਹ ਰਾਤ ਰਾਤ ਭਰ ਜਾਗਦਾ ਰਹਿੰਦਾ। ਉਹਨੇ ਡਾਕਟਰ ਮਲਹੋਤਰਾ ਨੂੰ ਇਹ ਗੱਲ ਦੱਸੀ। ਡਾਕਟਰ ਨੇ ਉਹਨੂੰ ਕਿਹਾ, ਮਿਸਟਰ ਕੁਮਾਰ, ਤੁਸੀਂ ਸਿਆਣੇ ਬਿਆਣੇ ਬੰਦੇ ਹੋ, ਤੁਹਾਨੂੰ ਪਤਾ ਕਿ ਮੌਤ ਸਭ ਨੂੰ ਆਉਣੀ ਹੈ। ਅਸੀਂ ਡਾਕਟਰ ਤਾਂ ਇਸ ਲਈ ਹੁੰਦੇ ਹਾਂ ਤਾਂ ਕਿ ਮੌਤ ਨੂੰ ਤਕਲੀਫ ਦੇਹ ਨਾ ਬਣਨ ਦਈਏ। ਜੇ ਤੁਹਾਨੂੰ ਨੀਂਦ ਨਹੀਂ ਆਉਂਦੀ ਤਾਂ ਨੀਂਦ ਵਾਲੀ ਗੋਲੀ ਲੈ ਲਿਆ ਕਰੋ। ਰਾਤ ਨੂੰ ਸੌਣ ਵੇਲੇ ਕੰਪੋਜ਼ ਦੀ ਇੱਕ ਗੋਲੀ, ਜੇ ਰਾਤ ਨੂੰ ਜਾਗ ਆਉਂਦੀ ਹੈ ਤਾਂ ਇੱਕ ਗੋਲੀ ਹੋਰ ਲੈ ਲਵੋ, ਪਰ ਦੋ ਤੋਂ ਵੱਧ ਨਹੀਂ। ਮੋਹਨ ਨੂੰ ਕਦੇ ਵੀ ਉਨੀਂਦਰੇ ਦੀ ਬਿਮਾਰੀ ਨਹੀਂ ਸੀ। ਹੁਣ ਹਾਲਤ ਇਹ ਸੀ ਕਿ ਸੌਣ ਵਾਲੀ ਗੋਲੀ ਤੋਂ ਬਿਨਾਂ ਉਹ ਸੌਂ ਨਹੀਂ ਸੀ ਸਕਦਾ। ਕਈ ਵਾਰ ਤਾਂ ਅੱਧੀ ਰਾਤ ਨੂੰ ਵੀ ਉਹਨੂੰ ਹੋਰ ਗੋਲੀ ਲੈਣੀ ਪੈਂਦੀ ਸੀ ਤੇ ਫਿਰ ਅੱਧੇ ਦਿਨ ਤੱਕ ਉਸ ਦਾ ਅਸਰ ਰਹਿੰਦਾ ਸੀ। ਉਹਨੇ ਡਾਕਟਰ ਨੂੰ ਪੁੱਛਿਆ ਕਿ ਕੀ ਉਹਨੂੰ ਆਪਣੀ ਵਸੀਅਤ ਬਣਾ ਲੈਣੀ ਚਾਹੀਦੀ ਹੈ। ਹੁਣ ਤੱਕ ਡਾਕਟਰ ਉਹਦੇ ਬਹੁਤ ਨੇੜੇ ਹੋ ਚੁੱਕਾ ਸੀ, ਕਿਉਂਕਿ ਸਿਰਫ ਉਸੇ ਨੂੰ ਹੀ ਪਤਾ ਸੀ ਕਿ ਮੋਹਨ ਕੁਮਾਰ ਦੇ ਅੰਦਰ ਇੱਕ ਟਾਈਮ ਬੰਬ ਚੱਲ ਰਿਹਾ ਹੈ। ਡਾਕਟਰ ਨੇ ਉਹਨੂੰ ਫਿਰ ਉਹੀ ਸਿਆਣਪ ਵਾਲੀ ਸਲਾਹ ਦਿੱਤੀ। ਮੇਰਾ ਖਿਆਲ ਹੈ ਕਿ 50 ਸਾਲ ਤੋਂ ਵੱਧ ਉਮਰ ਦੇ ਸਾਰੇ ਲੋਕਾਂ ਨੂੰ ਵਸੀਅਤ ਤਿਆਰ ਕਰ ਲੈਣੀ ਚਾਹੀਦੀ ਹੈ, ਖਾਸ ਕਰਕੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਕੋਲ ਇੰਨੀ ਜਾਇਦਾਦ ਹੈ ਕਿ ਉਸ 'ਤੇ ਝਗੜੇ ਪੈ ਸਕਦੇ ਹਨ। ਇਸ ਲਈ ਵੀ ਕਿ ਉਹ ਉਹਨਾਂ ਲੋਕਾਂ ਲਈ ਕੁਝ ਛੱਡ ਜਾਣ ਜਿਨ੍ਹਾਂ ਨੂੰ ਉਹ ਪਸੰਦ ਕਰਦੇ ਹਨ। ਮੋਹਨ ਨੇ ਆਪਣੀ ਵਸੀਅਤ ਬਣਾਈ ਤੇ ਇਹ ਕੰਮ ਆਪਣੇ ਵਕੀਲ ਦੀ ਸਲਾਹ ਨਾਲ ਕੀਤਾ। ਸਭ ਤੋਂ ਪਹਿਲੀ ਗੱਲ ਉਹਨੇ ਇਹ ਕੀਤੀ ਕਿ 50-50 ਹਜ਼ਾਰ ਰੁਪਏ ਉਹਨਾਂ ਲੋਕਾਂ ਨੂੰ ਦਿੱਤੇ ਜਾਣ ਜਿਨ੍ਹਾਂ ਉਸ ਦੀ ਇੰਨੀ ਸੇਵਾ ਕੀਤੀ ਹੈ। ਇਹਨਾਂ ਵਿੱਚ ਉਸ ਦਾ ਰਸੋਈਆ, ਬਹਿਰਾ, ਡਰਾਈਵਰ ਜੀਵਨ ਰਾਮ ਤੇ ਬਿਮਲਾ ਸ਼ਰਮਾ ਸ਼ਾਮਲ ਸਨ। ਇਸ ਤੋਂ ਬਾਅਦ ਰਣਜੀਤ ਵਿਲਾ ਦਾ ਮਾਮਲਾ ਆਇਆ, ਜਿਹੜਾ ਉਹਨੇ ਆਪਣੇ ਪੁੱਤਰ ਨੂੰ ਦੇਣ ਦਾ ਵਾਅਦਾ ਕੀਤਾ ਸੀ, ਪਰ ਹੁਣ ਉਹਨੇ ਫੈਸਲਾ ਕੀਤਾ ਕਿ ਇਹ ਮਕਾਨ ਉਹਦੇ ਪੁੱਤਰ ਅਤੇ ਧੀ ਨੂੰ ਬਰੋ ਬਰਾਬਰ ਜਾਏਗਾ। ਉਹ ਖੁਦ ਫੈਸਲਾ ਕਰਨਗੇ ਕਿ ਕਿਸ ਨੂੰ ਕਿਹੜਾ ਹਿੱਸਾ ਚਾਹੀਦਾ ਹੈ, ਜਾਂ ਫਿਰ ਉਹ ਕਰੀਬ 2 ਕਰੋੜ ਰੁਪਏ ਦੇ ਇਸ ਮਕਾਨ ਨੂੰ ਵੇਚ ਕੇ ਨਕਦੀ ਵੰਡ ਸਕਦੇ ਹਨ। ਇਸ ਤਰ੍ਹਾਂ ਉਹਨੇ ਤੇ ਆਪਣੀ ਕੰਪਨੀ ਵੀ ਆਪਣੇ ਦੋਵਾਂ ਬੱਚਿਆਂ ਦੇ ਨਾਂ ਕਰ ਦਿੱਤੀ। ਜਿਹੜੇ ਗਹਿਣੇ ਉਸ ਦੇ ਪਿਤਾ ਨੇ ਸੋਨੂ ਨੂੰ ਦਿੱਤੇ ਸਨ, ਉਹ ਮੋਹਣੀ ਕੋਲ ਜਾਣਗੇ। ਉਹਨੇ ਆਪਣੀ ਕਾਰ ਜੀਵਨ ਰਾਮ ਨੂੰ ਦੇ ਦਿੱਤੀ, ਜਿਹੜਾ ਉਹਦਾ ਸਭ ਤੋਂ ਪੁਰਾਣਾ ਡਰਾਈਵਰ ਸੀ। ਉਹਦਾ ਵਕੀਲ ਉਹਨੂੰ ਰਜਿਸਟਰਾਰ ਦੀ ਅਦਾਲਤ ਵਿੱਚ ਲੈ ਗਿਆ, ਜਿੱਥੇ ਇਹ ਵਸੀਅਤ ਰਜਿਸਟਰਡ ਕਰਵਾਈ ਗਈ। ਇਹਦੀ ਇੱਕ ਨਕਲ ਡਾਕਟਰ ਮਲਹੋਤਰਾ ਨੂੰ ਸੰਭਾਲ ਕੇ ਰੱਖਣ ਲਈ ਦੇ ਦਿੱਤੀ ਗਈ। ਮੋਹਨ ਨੇ ਕੁਝ ਹਲਕਾ ਹਲਕਾ ਮਹਿਸੂਸ ਕੀਤਾ। ਉਹਨੇ ਉਹਨਾਂ ਸਾਰੇ ਲੋਕਾਂ ਦਾ ਧਿਆਨ ਰੱਖਿਆ ਸੀ ਜਿਨ੍ਹਾਂ ਨੂੰ ਕੁਝ ਨਾ ਕੁਝ ਦੇਣਾ ਬਣਦਾ ਸੀ। ਜੇ ਕਿਤੇ ਡਾਕਟਰ ਮਲਹੋਤਰਾ ਉਸ ਨੂੰ ਇਸ ਖਤਰਨਾਕ ਬਿਮਾਰੀ ਤੋਂ ਬਚਾ ਸਕੇ ਤਾਂ ਉਹ ਸਤਿਕਾਰਯੋਗ ਮੌਤ ਮਰ ਸਕੇਗਾ ਅਤੇ ਉਹਦੇ ਬੱਚਿਆਂ ਨੂੰ ਇਹ ਗੱਲ ਨਹੀਂ ਸੁਣਨੀ ਪਵੇਗੀ ਕਿ ਉਹਨਾਂ ਦਾ ਪਿਓ ਇਸ ਤਰ੍ਹਾਂ ਦੀ ਸ਼ਰਮਨਾਕ ਬਿਮਾਰੀ ਨਾਲ ਮਰਿਆ ਹੈ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।